ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਨਾ ਅਸੀਂ ਇੱਥੇ ਸੈਰ ਕਰਦੇ ਕਰਦੇ ਮੈਂ ਤੇ ਮੇਰੀ ਰਾਣੀ ਧੀ ਆਏ ਹਾਂ ਤੇ ਮੈਂ ਨਾ ਤੁਹਾਨੂੰ ਅੱਜ ਆਪਣੀ ਜਿਹੜੀ ਆ ਕਮਿਊਨਿਟੀ ਹੈ ਨਾ, ਆਪਾਂ ਕਲੋਨੀ ਕਹਿੰਦੇ ਆ ਤੇ ਕਮਿਊਨਿਟੀ ਕਹਿੰਦੇ ਆ। ਹਾਂਜੀ, ਮੈਂ ਚਾਹੁੰਦਾ ਇਹ ਤੁਹਾਨੂੰ ਦੱਸਾਂ ਵੀ ਕਿਹੜੇ ਟਾਈਪ ਦੀ ਇਹਨਾਂ ਨੇ ਬਣਾਈ ਹੋਈ ਹੈ। ਜਿਸ ਤਰ੍ਹਾਂ ਇਹਦਾ ਨਾਂ ਇਹਨਾਂ ਨੇ ਟ੍ਰੇਲ ਸਾਈਡ ਰੱਖਿਆ। ਅੱਗੇ ਜਿਹੜਾ ਸਾਡਾ ਜਿਸ ਤਰ੍ਹਾਂ ਹੁਣ ਸਾਡੀ ਅੱਗੇ ਥੋੜ੍ਹਾ ਨਾ ਹਿੱਸਾ ਜਿਹੜਾ ਵਾ 100 ਘਰਾਂ ਦਾ, ਉੱਥੇ ਸਨਫਲਾਵਰ ਸਰਕਲ ਉਹਦਾ ਨਾਂ ਦਿੱਤਾ ਤੇ ਵੱਖ-ਵੱਖ ਨਾਂ ਦਿੱਤੇ ਹੋਏ ਇਹਨਾਂ ਨੇ। ਤੇ ਪਰਲੇ ਪਾਸੇ ਸਾਰੇ ਸੀਨੀਅਰ ਸਿਟੀਜ਼ਨ ਰਹਿੰਦੇ ਆ ਤੇ ਇਹਦੇ ਵਿੱਚ 100 ਕੁ ਘਰ ਜਿਹੜਾ ਨਾ ਦੂਸਰਾ ਵਾ। ਹਾਂਜੀ, ਤੇ ਸਾਰੇ ਹੀ ਜਿਹੜੇ ਨਾ ਇਹ ਸਿੰਗਲ ਫੈਮਿਲੀ ਹੋਮ ਆ ਤੇ ਵੱਡੇ ਆ ਘਰ, ਤੇ ਪਰਲੇ ਪਾਸੇ ਥੋੜ੍ਹੇ ਛੋਟੇ ਘਰ ਹੈਗੇ ਆ। ਤੇ ਆਹ ਜਿਹੜਾ ਬਣਨ ਡਿਆ ਨਾ, ਇਹ ਸਕੂਲ ਆ ਜਿਹੜਾ ਨਵਾਂ ਬਣ ਡਿਆ ਬੱਚਿਆਂ ਦਾ। ਹਾਂਜੀ, ਤੇ ਬਾਕੀ ਅੱਗੇ ਆਹ ਜਿਸ ਤਰ੍ਹਾਂ ਹੁਣ ਸਾਡਾ ਇੱਥੋਂ ਆ ਮਿਲਕਫੋਰਡ ਰੋਡ ਜਾਣ ਡਈ ਆ, ਨਾਲ ਨਾਲ ਇਹਨੇ ਵਿਖਾਈ ਤੁਹਾਨੂੰ। ਤੇ ਇੱਥੋਂ ਅੱਗੇ ਹੁਣ ਆ ਸਾਡੀ ਲੈਫਟ ਸਾਈਡ ਤੇ ਟਰਨ ਕਰਕੇ ਜਿਹੜੀ ਅੱਗੇ ਕਲੋਨੀ ਸ਼ੁਰੂ ਹੋ ਜਾਣੀ ਹੈ। ਤੇ ਇਹਦੇ ਵਿੱਚ ਤੁਸੀਂ ਵੇਖ ਲਓ, ਇਹ ਬੜੀ ਸੋਹਣੀ ਝੀਲ ਵੀ ਆ। ਹਾਂਜੀ, ਤੇ ਇੱਕ ਜਿਮ ਆ, ਹਾਂਜੀ, ਜਿਹ 'ਚ ਅਸੀਂ ਜਾ ਸਕਦੇ, ਨਾਲ ਸਵਿਮਿੰਗ ਪੂਲ ਆ। ਹਾਂਜੀ, ਤੇ ਬਾਕੀ ਜਿਹੜਾ ਘਰ ਤੁਹਾਨੂੰ ਵਿਖਾਉਂਦੇ ਆ, ਦੇਖੋ ਕਿੰਨਾ ਕਿੰਨਾ ਸਪੇਸ ਦੇ ਕੇ ਘਰ ਬਣਾਏ ਆ ਤੇ ਕਿੱਡੇ ਸ਼ਾਨਦਾਰ ਤਰੀਕੇ ਨਾਲ ਬਣਾਏ ਆ। ਆਪਣੇ ਚੌਰਸ ਕਲੋਨੀ ਬਣਾ ਦਿੰਦੇ ਆ, ਆਪਣੇ ਤੋਂ ਚੌਰਸ ਕਲੋਨੀ ਬਣਾ ਦਿੰਦੇ ਨਾ, ਇੱਥੇ ਇਹਨਾਂ ਨੇ ਸਰਕਲ ਦੇ ਵਿੱਚ ਬਣਾਈ ਹੁੰਦੀ ਆ। ਸਰਕਲ ਦੇ ਬਾਹਰ ਬਾਹਰ ਪਹਿਲਾਂ ਘਰ ਆ ਤੇ ਵਿਚਲਾ ਸਰਕਲ ਵੀ ਇਸੇ ਤਰ੍ਹਾਂ ਹੀ ਤੇ ਵਿੱਚ ਜਗ੍ਹਾ ਖਾਲੀ ਛੱਡਦੇ ਆ। ਤੇ ਅੱਗੇ ਜਾ ਕੇ ਤੁਹਾਨੂੰ ਵਿਖਾਉਂਦੇ ਆ। ਹਾਂਜੀ, ਆਹ ਜਿਹੜਾ ਨਾ ਇਹ ਸਕੂਲ ਬਣ ਡਿਆ ਨਵਾਂ। ਹਾਂਜੀ, ਥੋੜ੍ਹਾ ਇਹਦੇ ਲਾਗੇ ਕਲੋਜ਼ ਕਰਕੇ ਦਿਖਾਓ। ਤੇ ਇਹ ਸਕੂਲ ਹਾਲੇ ਤਿਆਰ ਹੋਣ ਡਿਆ, ਜਦੋਂ ਤਿਆਰ ਹੋ ਗਿਆ ਤੇ ਸਮਝ ਲਓ ਇਹ ਕਮਿਊਨਿਟੀ ਜਿਹੜੀ ਆ ਇਹ ਹੋਰ ਵੈਲਿਊਏਬਲ ਹੋ ਜਾਣੀ ਆ, ਕਿਉਂਕਿ ਬੱਚਿਆਂ ਦਾ ਹੈਗਾ ਤੇ ਜੇ ਵਿੱਚੇ ਕਮਿਊਨਿਟੀ ਦੇ ਹੋਵੇ। ਇਸ ਵੇਲੇ ਮੇਰੇ ਖਿਆਲ ਤੇ ਲਗਭਗ 350 ਘਰ ਹੋਣਾ, 100 ਇਸ 'ਚ ਆ, 200-250 ਦੂਜੇ ਸਾਈਡ ਤੇ। ਬਾਹਰਲੀ ਸਾਈਡ ਇੱਥੋਂ ਸ਼ੁਰੂ ਹੋ ਕੇ ਨਾ ਪੂਰੇ ਸਰਕਲ ਤੇ 31 ਘਰ ਹੈਗੇ ਆ ਘਰ, ਤੇ ਦੂਸਰੇ ਪਾਸੇ ਜਿਹੜੇ ਆ ਉਹ 17 ਘਰ ਆ। ਤੇ ਲਗਭਗ 48 ਘਰ ਆ ਤੇ ਜ਼ਿਆਦਾ ਨਹੀਂ ਤੇ 100 ਕਿੱਲੇ ਤੋਂ ਜ਼ਿਆਦਾ ਵਾ ਇਹ ਇੰਨਾ ਏਰੀਆ ਹੀ। ਤੁਹਾਨੂੰ ਇੱਕ ਵਾਰੀ ਮੈਂ ਕੋਸ਼ਿਸ਼ ਕਰਦਾ ਵਿਖਾਉਣ ਦੀ। ਹਾਂਜੀ, ਸਾਈਕਲ ਹੈਗਾ ਮੇਰੇ ਕੋਲ, ਸਾਈਕਲ ਦੇ ਉੱਤੇ ਮੈਂ ਡਿਆ ਵਾਂ ਸਾਰਾ ਕਵਰ ਕਰਨ, ਕਰਦਾ ਤੁਹਾਨੂੰ। ਆਹ ਹੁਣ ਵੇਖੋ ਸਰਕਲ ਸਾਡਾ ਸ਼ੁਰੂ ਹੋ ਗਿਆ, ਤੁਹਾਨੂੰ ਪੂਰਾ ਇੱਕ ਚੱਕਰ ਲਾ ਕੇ ਨਾ ਦਿਖਾਉਂਦਾ ਸਾਰਾ। ਹਾਂਜੀ, ਇਹ ਘੁੰਮ ਕੇ ਸਰਕਲ ਜਾਂਦਾ, ਇੱਧਰਲੀ ਸਾਈਡ ਤੇ ਘਰ ਆ, ਇਹਦੇ ਪਿੱਛੇ ਟ੍ਰੇਲ ਆ ਤੇ ਜੰਗਲ ਵੀ ਆ। ਇੱਧਰਲੀ ਸਾਈਡ ਤੇ ਸਾਡਾ ਵੀ ਘਰ ਹੈਗਾ ਤੇ ਆਹ ਦੂਜੀ ਸਾਈਡ ਆ ਸਾਡੇ, ਇਹਦੇ ਇਨਰ ਸਰਕਲ ਆ, ਇੱਥੇ 17 ਘਰ ਆ ਦੂਜੀ ਸਾਈਡ ਤੇ। ਹਾਂਜੀ, ਤੇ ਹੁਣ ਤੁਹਾਨੂੰ ਦਿਖਾਉਂਦਾ ਮੈਂ।
ਹੁਣ ਤੁਹਾਨੂੰ ਆਪਣੇ ਘਰਾਂ ਬਾਰੇ, ਆਹ ਪੂਰਾ ਸਰਕਲ ਚੱਲੀ ਜਾਂਦਾ। ਇੱਧਰਲੇ ਪਾਸੇ ਦੂਸਰਾ ਅੰਦਰਲਾ ਸਰਕਲ ਆ ਤੇ ਇਹਦੇ ਪਿਛਲੇ ਪਾਸੇ ਇਹ ਘਰ। ਹੈਲੋ, ਤੇ ਗੋਰੀ ਡਈ ਹੈ ਪਾਣੀ ਦੇਣ ਆਪਣੇ ਬੂਟਿਆਂ ਨੂੰ। ਅਸੀਂ ਵੀ ਹੁਣ ਇੱਧਰਲੇ ਪਾਸੇ, ਅੰਦਰਲਾ ਸਰਕਲ ਤੇ ਬਾਹਰਲਾ। ਹਾਂਜੀ, ਆਹ ਸਾਡਾ ਘਰ। ਹਾਂਜੀ, ਮੈਂ ਡੰਗਰਾਂ ਖੁੱਲ੍ਹਾ ਛੱਡ ਗਿਆ ਵਾਂ, ਆ ਕੇ ਕਰਦਾ। ਆਹ ਵੇਖਿਓ, ਚੱਲੀ ਜਾਂਦਾ। ਅੱਗੇ ਮੈਂ ਇੱਕ ਵਾਰੀ ਟ੍ਰੇਲ ਵੀ ਤੁਹਾਨੂੰ ਵਿਖਾ ਹੀ ਲਿਆਉਣਾ, ਫਿਰ ਇੱਧਰ ਨਾਲ ਸਰਕਲ, ਉਹ ਪਹਿਲਾਂ ਸਰਕਲ ਹੀ ਪੂਰਾ ਕਰ ਦੇਵਾਂਗੇ। ਆਹ ਜਿਹੜਾ ਇਸੇ ਤਰ੍ਹਾਂ ਸਰਕਲ ਚੱਲਣਾ, ਬਾਹਰ ਬਾਹਰ ਜਿਹੜੇ ਵੱਖਰੇ ਘਰ ਚੱਲਦੇ ਆ, ਇਹਦੇ ਪਿੱਛੇ ਟ੍ਰੇਲ ਆ, ਨਾਲ ਜੰਗਲ ਆ। ਇੱਧਰਲੇ ਪਾਸੇ ਜਿਹੜਾ ਇਹ ਦੋਵਾਂ ਦੀ ਬੈਕ ਯਾਰਡ ਜਿਹੜੀ ਉਹ ਮਿਲਾ ਕੇ ਨਾ ਵਿੱਚ ਬੜੀ ਵੱਡੀ ਗਰਾਊਂਡ ਬਣ ਜਾਂਦੀ ਆ। ਮੈਂ ਕਿਤੇ ਕੋਸ਼ਿਸ਼ ਕਰਦਾ ਵੀ ਲੈ ਕੇ ਘਰੋਂ ਦੀ ਬੈਕ ਸਾਈਡ ਤੇ ਆ, ਤੇ ਉਹ ਸਾਈਡ ਵੀ ਨੀਵੀਂ ਰੱਖਦੇ ਆ। ਨੀਵੀਂ ਰੱਖਣ ਦਾ ਇੱਕੋ ਹੀ ਕਾਰਨ ਹੁੰਦਾ ਵੀ ਇਹ ਨਾ, ਇਹ ਪਿਛਲਾ ਜਿਹੜਾ ਹੈਗਾ ਇਹਨਾਂ ਦਾ ਬੇਸਮੈਂਟ, ਉਹਦੀ ਡੋਰ ਜਿਹੜੀ ਹੈ ਨਾ ਬਿਲਕੁਲ ਵਧੀਆ ਓਪਨ ਹੋਵੇ ਪਿੱਛੋਂ ਦੀ ਪਿੱਛੋਂ। ਹਾਂਜੀ, ਲਗਭਗ ਸਾਰੇ ਘਰਾਂ ਦੇ ਪਿਛਲੇ ਸਾਈਡ ਇਹ ਡਾਊਨ ਕੀਤੀ ਹੋਈ ਹੈ। ਹਾਂਜੀ, ਆਹ ਸਰਕਲ ਲਗਭਗ ਹੋ ਚੱਲਿਆ ਪੂਰਾ ਤੇ ਇਹਦਾ ਸਰਕਲ ਹੀ ਮੇਰਾ ਖਿਆਲ ਜ਼ਿਆਦਾ ਨਹੀਂ ਤੇ 800-900 ਮੀਟਰ ਦਾ ਹੋਣਾ ਮੇਰੇ ਹਿਸਾਬ ਨਾਲ। ਹਾਂਜੀ, ਇਹ ਹੁਣ ਸਾਰੇ ਦਰਖਤ ਲੱਗੇ ਆ ਇਹਨਾਂ ਨੇ, ਹਾਲੇ 2015 ਦੇ ਆ ਵੀ ਆ, 7-8 ਸਾਲ ਪੁਰਾਣੇ ਆ ਦਰਖਤ। ਜਦੋਂ ਇਹਨਾਂ ਨੇ ਵੱਡੇ ਹੋਏ ਨਾ ਤੇ ਪੂਰਾ ਇਹਨਾਂ ਨੇ ਨਜ਼ਾਰੇ ਦਾ। ਉਹ ਫਿਰ ਝੀਲ ਆ ਗਈ, ਅਸੀਂ ਜਿੱਥੋਂ ਚੱਲੇ ਸੀ ਲਗਭਗ ਉੱਥੇ ਹੀ ਆ ਗਏ। ਮੇਰਾ ਖਿਆਲ ਜੇ ਮੈਂ ਨਾ ਆਹ ਦਰਖਤ ਨਾ ਨਾ ਵਿਖਾਵਾਂ ਤੇ ਗੱਲ ਬਣਦੀ ਨਹੀਂ। ਮਤਲਬ ਇਹਨਾਂ ਨੇ ਜਿੰਨਾ ਵੀ ਕਲੋਨੀ ਬਣਾਈ ਹੈ ਨਾ, ਇਹ ਕਮਿਊਨਿਟੀ, ਆਹ ਜਗ੍ਹਾ ਇਹਨਾਂ ਦੀ ਮਤਲਬ ਵੱਧ ਹੈਗੀ ਆ, ਇਹਨਾਂ ਨੇ ਛੱਡ ਦਿੱਤੀ ਸਿਰਫ ਇਸ ਕਰਕੇ। ਆਹ ਦਰਖਤ ਬਹੁਤ ਪੁਰਾਣਾ, ਬਹੁਤ ਵੱਡਾ, ਆਪਣਾ ਜਿਸ ਤਰ੍ਹਾਂ ਬੋਹੜ ਹੁੰਦਾ ਤੇ ਪਿੱਪਲ ਹੁੰਦਾ ਨਾ, ਉਸ ਟਾਈਪ ਦਾ ਵਾ, ਹੈ ਨਾ। ਤੇ ਇਹ ਇਹਨਾਂ ਨੇ ਸਿਰਫ ਐਸ ਕਰਕੇ ਛੱਡਿਆ ਵੀ ਇਹਨੂੰ ਕੱਟਣਾ ਨਹੀਂ ਗਾ। ਹਾਂਜੀ, ਬਾਕੀ ਨਿੱਕੇ ਮੋਟੇ ਕੱਟੇ ਹੋਣਗੇ ਬੂਟੇ ਇਹਨਾਂ ਨੇ, ਤੇ ਇਹਨੂੰ ਕੱਟਿਆ ਨਹੀਂ ਗਿਆ। ਹਾਂਜੀ, ਕਲੋਨੀ 'ਚ ਭਾਵੇਂ ਇੱਕ ਘਰ ਮੇਰੇ ਹਿਸਾਬ ਨਾਲ ਇਹ ਹੋਰ ਬਣਾ ਸਕਦੇ ਸੀ ਇੱਥੇ, ਪਰ ਇਹਨਾਂ ਨੇ ਉਹ ਛੱਡ ਦਿੱਤਾ। ਹਾਂ, ਲੰਮੀ ਟ੍ਰੇਲ ਆ ਜਿਹੜੀ ਪਿਛਲੇ ਪਾਸੇ, ਦੋਵੇਂ ਪਾਸੇ ਜੰਗਲ ਆ, ਪਰਾਂ ਘਰ ਆ। ਇੱਥੋਂ ਪਤਾ ਨਹੀਂ ਲੱਗਦਾ ਘਰਾਂ ਦਾ, ਘਰਾਂ ਤੋਂ ਪਿਛਲਾ ਪਾਸਾ ਨਹੀਂ ਪਤਾ ਲੱਗਦਾ, ਦਰਖਤਾਂ ਨੇ ਸਾਰੀ ਘੇਰੀ, ਦੂਰ ਤੱਕ ਪਿੱਛੋਂ ਵੀ ਆਉਣ ਡਈ। ਇਹ ਪਾਲਤੂ ਕੁਕੜੀਆਂ ਜੇ ਜਿਹੜੀਆਂ ਚੁਗਣ ਡੀਆਂ ਲਾਗੇ ਘਰ ਵਾਲਿਆਂ ਦੀਆਂ। ਹਾਂਜੀ, ਤੇ ਇਹ ਵੀ ਸਾਡੇ ਇੱਥੇ ਕਲੋਨੀ 'ਚ ਹੈਗੀ ਆ। ਬਹੁਤ ਸਹੂਲਤਾਂ ਇਹਨਾਂ ਨੇ ਨਾ ਦਿੱਤੀਆਂ ਹੁੰਦੀਆਂ।
ਤੇ ਕਲੋਨੀ ਮਤਲਬ ਠੀਕ ਆ, ਲਗਭਗ ਇੱਥੇ ਇੱਕ ਘਰ ਜਿਹੜਾ ਵਾ 5.5 ਲੱਖ ਤੋਂ ਦੇ ਲੱਗ ਛੱਗੇ ਆ ਡਾਲਰ ਦਾ। ਤੁਸੀਂ ਇਹ ਸਮਝ ਲਓ ਵੀ 4.5 ਕਰੋੜ ਰੁਪਈਆ ਹੈਗਾ, ਹੁੰਦਾ ਤਾਂ ਸਾਰਾ ਲੋਨ ਹੀ ਆ, ਪਰ ਚਲੋ। ਵੀਰੋ, ਮੈਂ ਇੱਥੇ ਆਇਆ, ਇੱਕ ਨਾ ਸਾਡੇ ਲਾਗੇ ਹਾਈ ਸਕੂਲ ਆ, ਸਾਊਥ ਲਿਓਨ ਹਾਈ ਸਕੂਲ। ਆਹ ਗਰਾਊਂਡ ਇਹਨਾਂ ਦੀ ਜਿਹੜੀ ਇਹਨਾਂ ਦਾ ਫੁੱਟਬਾਲ ਆ ਨਾ, ਉਹਦੀ ਆ। ਤੇ ਨਾਲ ਇਹਨਾਂ ਨੇ ਆ ਸਪੋਰਟਸ ਦਾ ਬਣਾਇਆ ਜਿਹੜਾ 100 ਮੀਟਰ ਦਾ ਟਰੈਕ ਆ, ਤੇ 200 ਦਾ, ਹਾਂਜੀ, ਟਰੈਕ ਬਣਾਇਆ ਪੂਰਾ। ਤੇ ਪਤਾ ਨਹੀਂ ਕਿੰਨੇ ਕੁ ਮਤਲਬ ਗਰਾਊਂਡ ਹੈਗੀ। ਆਹ ਜਿਮ ਹੈਗਾ ਜੀ ਸਾਡਾ, ਤੇ ਜਿਮ 'ਚ ਕੁਛ ਲਿਮਟਿਡ ਦੀਆਂ ਮਸ਼ੀਨਾਂ, ਮਗਰ ਸ਼ੀਸ਼ਾ ਲੱਗਾ ਹੋਇਆ, ਹਾਂਜੀ, ਪਰ ਗੁਜ਼ਾਰਾ ਹੋ ਜਾਂਦਾ। ਆਹ ਮਸ਼ੀਨ 'ਚ ਸਾਰਾ ਕੁਛ ਹੀ ਹੈਗਾ ਲਗਭਗ, ਹਾਂਜੀ, ਤਾਂ ਵਧੀਆ। ਜਿਹੜਾ ਸਵਿਮਿੰਗ ਪੂਲ ਨਾਲ ਸਾਡਾ ਕਮਿਊਨਿਟੀ ਦਾ। ਸਵਿਮਿੰਗ ਪੂਲ ਸਾਡਾ। ਸਾਫ਼ ਸੁਥਰਾ ਪਾਣੀ, ਇਹੋ ਜਿਹਾ ਵਾਤਾਵਰਨ, ਪਾਣੀ ਬਾਰੇ ਖਾਣ ਡਿਆ। ਹਾਂਜੀ, ਤੇ ਇਹੋ ਜਿਹਾ ਸਵਿਮਿੰਗ ਪੂਲ ਕਿਸੇ ਕਮਿਊਨਿਟੀ ਦਾ ਹੋਵੇ। ਨਾਲ ਸਾਡੇ ਆਹ ਝੀਲ ਆ। ਹਾਂਜੀ, ਆਹ ਝੀਲ ਆ, ਮੈਂ ਝੀਲ ਦੇ ਲਾਗੇ ਵੀ ਜਾ ਕੇ ਵਿਖਾਉਂਦਾ ਤੁਹਾਨੂੰ। ਆਹ ਸਾਡਾ ਸਵਿਮਿੰਗ ਪੂਲ ਆ, ਇੱਥੋਂ ਅਸੀਂ ਬਾਹਰ ਨਿਕਲ ਜਾਣਾ। ਹੁਣ ਮੈਂ ਝੀਲ ਵੱਲ ਜਾ ਰਿਹਾ ਜੇ, ਜਿਹੜੀ ਸਾਡੀ ਆ ਕਮਿਊਨਿਟੀ ਦੀ ਝੀਲ ਆ, ਇਹ ਤੁਹਾਨੂੰ ਵਿਖਾਨਾ। ਹਾਂਜੀ, ਫੁਹਾਰੇ ਵਿੱਚ ਲੱਗੇ ਆ ਤੇ ਫੁਹਾਰਿਆਂ ਦਾ ਇਹਨਾਂ ਦਾ ਮੈਂ ਇੱਕ ਪੁੱਛਿਆ ਸੀ, ਕਹਿੰਦੇ ਜੀ ਇਹਦਾ ਇਹ ਆ ਵੀ ਇਹਦੇ ਨਾਲ ਪਾਣੀ ਜਿਹੜਾ ਨਾ ਉਹ ਚੱਲਦਾ ਫਿਰਦਾ ਰਹਿੰਦਾ ਤੇ ਸਾਫ਼ ਰਹਿੰਦਾ। ਹਾਂਜੀ, ਪਾਣੀ ਜ਼ਿਆਦਾਤਰ ਬਰਸਾਤ ਦਾ ਹੀ ਆ ਜੀ। ਤੇ ਆਹ ਵਿੱਚ ਬਹਿਣ ਵਾਸਤੇ ਜਗ੍ਹਾ ਬਣਾ ਤੀ, ਹੁਣ ਉੱਥੇ ਜਾ ਕੇ ਥੋੜ੍ਹਾ ਚਿਰ ਬਹਿੰਦੇ ਹਾਂ। ਤੁਹਾਨੂੰ ਮੈਂ ਵਿਖਾਊਂ ਸਾਰੀ ਆਹ ਝੀਲ ਦਾ ਨਜ਼ਾਰਾ। ਵਿੱਚ ਵਿੱਚ ਵੇਖੋ ਫੁਹਾਰੇ ਚੱਲਦੇ ਆ। ਹਾਂਜੀ, ਤੇ ਆਹ ਦਰਖਤ ਜਿਹੜੇ ਆ ਨਾ, ਬੜੇ ਸ਼ਾਨਦਾਰ ਆ। ਹਾਂਜੀ, ਵੱਡੇ ਵੱਡੇ ਦਰਖਤਾਂ ਵਿੱਚ ਉਹਨਾਂ ਨੇ, ਉਹ ਪਹਿਲਾਂ ਨਹੀਂ ਹੁੰਦਾ ਉਹ ਬਹਿਣ ਲਈ, ਹੁਣ ਇਹਨਾਂ ਨੇ ਲਾ ਤਾ ਕੁਛ ਚਿਰ ਤੋਂ। ਤੇ ਉੱਥੇ ਬਹਿ ਕੇ ਬੰਦਾ ਮੈਂ ਆਨੰਦ ਨਾਲ ਨਜ਼ਾਰੇ ਵੇਖ ਸਕਦਾ। ਹਾਂਜੀ, ਤੇ ਵੈਸੇ ਤੇ ਹੁਣ ਜਿੱਧਰ ਵੀ ਵੇਖੀਏ ਇੱਧਰ ਤੇ ਹਰਿਆ ਭਰਿਆ ਹਰਿਆਵਲ ਆ, ਕਿਉਂਕਿ ਆਹ ਜਿਹੜਾ ਸਮਾਂ ਨਾ ਹੁਣ ਇਹ ਨਿੱਕੀ ਨਿੱਕੀ ਬਰਸਾਤ ਵਿੱਚ ਆ ਜਾਂਦੀ ਹੈ। ਕੱਲ੍ਹ ਬਰਸਾਤ ਹੈਗੀ, ਅੱਜ ਨਹੀਂ ਹੈਗੀ। ਹਾਂਜੀ, ਤੇ ਸਾਫ਼ ਸੁਥਰਾ ਸਾਰਾ ਕੁਝ ਧੋਤਾ ਧਵਾਇਆ ਦਿਖਦਾ। ਇਹਨਾਂ ਨੇ ਕੱਚਾ ਰਾਹ ਜਿਹੜਾ ਵਾ, ਉਹਨੂੰ ਵੀ ਬੜੇ ਢੰਗ ਨਾਲ ਨਾ, ਆਹ ਜਿਹੜੀ ਇਹਨਾਂ ਦੀ ਲੱਕੜ, ਲੱਕੜ ਇਹਨਾਂ ਕੋਲ ਵਾਧੂ ਆ, ਜਿਹੜੀ ਨਿੱਕੀ ਨਿੱਕੀ ਕੁਤਰ ਕੇ ਨਾ ਤੇ ਉਹ ਇਹਨਾਂ ਨੇ ਮਿੱਟੀ ਦੇ ਉੱਤੇ ਪਾਈ ਹੁੰਦੀ ਆ ਤੇ ਕੋਈ ਤਿਲਕਣ ਨਹੀਂ, ਤੁਸੀਂ ਆਰਾਮ ਨਾਲ ਚੱਲ ਸਕਦੇ ਇਹਦੇ ਤੇ। ਹਾਂਜੀ, ਪੈਰ ਵੀ ਖਰਾਬ ਨਹੀਂ ਹੋਣਗੇ, ਚਿੱਕੜ ਨਹੀਂ ਹੈਗਾ। ਤੇ ਉਹਨਾਂ ਦੀ ਲੱਕੜ ਵੀ ਇੱਕ ਪਾਸੇ ਕੰਮ 'ਚ ਆ ਗਈ। ਬਹੁਤ ਥਾਵਾਂ ਤੇ ਜਿਹੜੀ ਆ ਦਿੰਦੇ ਨਾ ਬੂਟਿਆਂ ਨੂੰ ਖਾਦ, ਖਾਦ ਦੇ ਵਿੱਚ ਵੀ ਇਹਦੀ ਵਰਤੋਂ ਕਰਦੇ ਆ, ਵਿੱਚ ਇਹਦੇ ਮਿਲਾ ਕੇ ਨਾ ਖਾਦ ਤੇ ਨਿੱਕੀ ਨਿੱਕੀ ਲੱਕੜ ਸਾਰੇ ਬੂਟਿਆਂ ਦੇ ਨਾਲ ਨਾਲ ਜੜ੍ਹਾਂ ਦੇ ਪਾਈ ਹੁੰਦੀ, ਕਿਤੇ ਮਿੱਟੀ ਨਹੀਂ ਦਿਸੇਗੀ ਤੁਹਾਨੂੰ। ਮਤਲਬ ਜਿੱਥੇ ਬੂਟਿਆਂ ਦੇ ਆਸੇ ਪਾਸੇ ਮਿੱਟੀ ਰੱਖਣੀ ਜ਼ਰੂਰੀ ਆ, ਉੱਥੇ ਵੀ ਲੱਕੜ ਨਾਲ ਇਹਨੇ ਕੱਜ ਤੇ ਹੋਏ। ਆਹ ਕਮਿਊਨਿਟੀ ਦੀ ਝੀਲ ਜੇ ਹੁਣ ਤੁਸੀਂ ਹਿਸਾਬ ਲਾ ਲਓ, ਹਰ ਘਰ ਜਿਹੜਾ ਵਾ ਉਹ ਲਗਭਗ 1 ਏਕੜ ਦੇ ਤੀਜੇ ਹਿੱਸੇ 'ਚ ਆ ਘੱਟੋ ਘੱਟ। ਹਾਂਜੀ, ਇੱਥੇ ਤੇ ਜਿਹੜੇ ਪੁਰਾਣੇ ਹੈਗੇ ਆ ਲਗਭਗ ਜਿਨ੍ਹਾਂ ਦੀ ਇਹ ਜ਼ਮੀਨ ਹੋਏਗੀ ਜਦੋਂ ਇਹਨਾਂ ਨੇ ਕਮਿਊਨਿਟੀ ਬਣਾਈ ਆ, 5-5 ਏਕੜ 'ਚ ਘਰ ਆ ਉਹਨਾਂ ਦੇ। ਹਾਂਜੀ, ਤੇ ਉਹ 5 ਏਕੜ ਦੇ ਲਾਟ ਗਿਣੇ ਜਾਂਦੇ ਉਹਨਾਂ ਨੂੰ। ਜੇ ਤੁਸੀਂ ਚਾਹੋ ਨਾ ਵੀ ਇਹਨਾਂ ਨੂੰ ਟੁਕੜਿਆਂ 'ਚ ਵੰਡ ਦਈਏ, ਕਿੱਲੇ ਕਿੱਲੇ ਦਾ ਕਰ ਦਈਏ ਜਾਂ 10-15 ਘਰ ਇੱਥੇ ਬਣਾ ਦਈਏ, ਉਹਦੀ ਜਦੋਂ ਪਰਮਿਸ਼ਨ ਲੈਣੀ ਹੈ ਨਾ, ਉਹ ਹੀ ਬੜੀ ਔਖੀ ਤੇ ਬੜੀ ਮਤਲਬ ਮਹਿੰਗੀ ਆ, ਬਹੁਤ ਜ਼ਿਆਦਾ ਪੈਸਾ ਦੇਣਾ ਪੈਂਦਾ ਤੇ ਬੰਦਾ ਕੋਈ ਫਿਰ ਉਹ ਅਫੋਰਡ ਹੀ ਨਹੀਂ ਕਰਦਾ ਉਹਨੂੰ ਛੇਤੀ ਕੀਤਿਆਂ। ਮੇਨ ਸਾਡੀ ਨਾ ਮਿਲਫੋਰਡ ਰੋਡ ਪੈਂਦੀ ਆ। ਹਾਂਜੀ, ਨਿਊ ਹਡਸਨ ਆ ਇਹ ਜਿਹੜਾ ਸਾਡਾ ਸਿਟੀ ਆ ਤੇ ਇਹਦੇ ਲਾਗੇ ਚੰਗੇ ਸਕੂਲ ਵੀ ਆ, ਕਲੋਨੀ ਦੀ ਕਾਫੀ ਵੈਲਿਊ ਆ। ਤੇ ਇਹਦੇ ਗੇਟ ਜਿਹੜੇ ਨਾ ਦੋ ਪੈਂਦੇ, ਇੱਕ ਤੇ ਉੱਧਰੋਂ ਹੈਗਾ ਸੀ ਨਾ, ਇੱਕ ਇੱਧਰਲੀ ਸਾਈਡ ਤੋਂ ਆਉਂਦਾ, ਇੱਥੇ ਤੱਕ ਆਉਂਦਾ। ਜਿਹੜੇ ਇੱਧਰ 150-200 ਘਰ ਹੈਗਾ ਜਾਂ 250 ਘਰ ਹੈ ਨਾ, ਇਹਨੂੰ ਇਹ ਗੇਟ ਜ਼ਿਆਦਾ ਇੱਧਰਲੀ ਸਾਈਡ ਤੋਂ ਆਉਂਦਾ। ਹਾਂਜੀ, ਸਾਡਾ ਉੱਧਰਲੇ ਸਾਈਡ ਤੇ ਆ। ਇੱਦਾਂ ਅਸੀਂ ਉੱਥੋਂ ਹੀ ਆਉਣ ਜਾਣ ਕਰਦੇ ਹਾਂ, ਆਉਣ ਨੂੰ ਭਾਵੇਂ ਜਿੱਧਰ ਮਰਜ਼ੀ ਆ ਜਾਏ, ਪਰ ਨੋਰਮਲੀ ਉਹ ਰੂਟੀਨ ਬਣ ਜਾਂਦੀ ਹੈ। ਹਾਂਜੀ, ਆਹ ਹੁਣ ਹਿੱਸਾ ਇੱਧਰਲਾ ਜਿਹੜਾ 200-250 ਘਰ ਹੈ, ਉਹਦਾ ਖਤਮ ਆ। ਸਾਡਾ 100 ਘਰ ਜਿਹੜਾ ਉੱਥੇ ਉੱਧਰਲਾ ਸਾਡਾ ਫੇਰ ਆ ਗਿਆ ਹਿੱਸਾ। ਹਾਂ, ਘੁੰਮ ਕੇ ਮੈਂ ਉੱਥੇ ਹੀ ਜਿੱਥੋਂ ਚੱਲੇ ਹਾਂ, ਲਗਭਗ ਉੱਥੇ ਹੀ ਆ ਗਏ ਹਾਂ।
ਹਾਂਜੀ, ਮੈਂ ਤੁਹਾਨੂੰ ਨਾ ਸਾਰੀ ਕਲੋਨੀ ਘੁਮਾ ਤੀ ਆ ਤੇ ਤੁਸੀਂ ਵੇਖਿਆ ਹੋਣਾ ਇਸ ਕਲੋਨੀ 'ਚ ਸਾਫ਼ ਸਫਾਈ ਬਹੁਤ ਆ ਤੇ ਇਹ 'ਚ ਸਕੂਲ ਵੀ ਆ ਤੇ ਜਿੰਮ ਵੀ ਆ, ਸਵਿਮਿੰਗ ਪੂਲ ਵੀ ਆ ਤੇ ਝੀਲ ਵੀ ਆ ਤੇ ਬਾਕੀ ਹਰ ਪਾਸੇ ਹਰਿਆਵਲ ਆ, ਬਹੁਤ ਸੋਹਣਾ ਲੱਗਦਾ। ਪਰ ਇਹ ਸਾਰਾ ਕੁਝ ਪ੍ਰਾਪਤ ਕਰਨ ਲਈ ਨਾ ਅੱਧੀ ਜ਼ਿੰਦਗੀ ਜਿਹੜੀ ਨਾ ਸਾਡੀ ਬਤੀਤ ਹੋ ਜਾਂਦੀ ਆ ਕਿਸ਼ਤਾਂ ਉਤਾਰਨ ਤੇ। ਤੇ ਬਾਕੀ ਜੋ ਕੁਝ ਇੱਥੇ ਆ ਉਹ ਇੰਡੀਆ 'ਚ ਨਹੀਂ, ਤੇ ਜੋ ਇੰਡੀਆ 'ਚ ਉਹ ਇੱਥੇ ਨਹੀਂ। ਇੱਕ ਮੁੱਠੀ ਆਸਮਾਨ ਕਿਤੇ ਵੀ ਨਹੀਂ ਨਾ ਮਿਲਣਾ ਆਪਾਂ ਨੂੰ, ਜਿੱਥੇ ਮਰਜ਼ੀ ਚੱਲ ਜਾਈਏ। ਤੇ ਬਾਕੀ ਚਲੋ, ਜਿਹੜੇ ਇੱਥੇ ਆ ਉਹਨਾਂ ਨੂੰ ਇਹ ਮੁਬਾਰਕ, ਜਿਹੜੇ ਇੰਡੀਆ 'ਚ ਆ ਉਹ ਵੀ ਥੋੜ੍ਹੀ ਆਪਣੇ ਆਪ 'ਚ ਜਰਾ ਹਿੰਮਤ ਕਰਨ ਤੇ ਇਹਦੇ ਵਰਗਾ ਉਹਨੂੰ ਵੀ ਬਣਾਉਣ ਦੀ ਕੋਸ਼ਿਸ਼ ਕਰਨ। ਤੇ ਚਲੋ ਜੀ, ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।